ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸੰਦੀਪ ਥਾਪਰ ਨਾਂ ਦਾ ਬੰਦਾ 6 ਜੂਨ ਨੂੰ ਉਹ ਇੱਕ ਹਵਨ ਕਰਾਉਣ ਦੀ ਗੱਲ ਕਰਦਾ ਹੈ, ਕਿਉਂਕਿ ਉਹਦੇ ਮੁਤਾਬਕ ਉਸ ਦਿਨ ਅੱਤਵਾਦ ਖਤਮ ਹੋਇਆ ਸੀ। ਆਪਰੇਸ਼ਨ ਬਲੂ ਸਟਾਰ ਦੇ ਦਿਨਾਂ ਦੀ ਗੱਲ ਉਹ ਕਰਦਾ ਹੈ ਤੇ ਉਸ ਤੋਂ ਬਾਅਦ ਉਹ ਕਹਿੰਦਾ ਲੱਡੂ ਵੰਡਣੇ ਨੇ। ਇਸ ਤਰ੍ਹਾਂ ਦੀਆਂ ਟਿੱਪਣੀਆਂ ਬਹੁਤ ਨੇ ਉਹਦੀਆਂ, ਤੇ ਉਸ ਟਿੱਪਣੀਆਂ ਤੋਂ ਪ੍ਰਵੋਕ ਹੋ ਕੇ ਦੇਖਿਆ ਇੱਕ ਡੋਪ ਟੈਸਟ ਕਰਾਉਣ ਗਏ ਤਿੰਨ ਨਿਹੰਗਾਂ ਨੇ ਉਸ ਨੂੰ ਦੇਖ ਲਿਆ ਸਿਵਲ ਹਸਪਤਾਲ ਲੁਧਿਆਣਾ ਦੇ ਵਿੱਚ, ਤੇ ਉਹਨਾਂ ਨੇ ਉਹਨੂੰ ਘੇਰ ਕੇ ਹਮਲਾ ਕੀਤਾ। ਤੁਸੀਂ ਉਹ ਵੀਡੀਓ ਦੇਖੀ ਹੈ, ਉਹ ਜ਼ਖਮੀ ਪਿਆ ਹੈ DMC 'ਚ, ਤੇ ਉਸ ਨੂੰ ਦੇਖਣ ਲਈ, ਉਸ ਦਾ ਪਤਾ ਲੈਣ ਲਈ ਪੰਜਾਬ ਦੇ ਗਵਰਨਰ ਸਾਹਿਬ ਪਹੁੰਚਦੇ ਨੇ ਉੱਥੇ। ਇਹ ਬੜੀ ਕਮਾਲ ਹੈ, ਗਵਰਨਰ ਪੰਜਾਬ ਉਹਦਾ ਪਤਾ ਲੈਣ ਲਈ ਪਹੁੰਚਦੇ ਨੇ ਤੇ ਜਾ ਕੇ ਸਰਕਟ ਹਾਊਸ ਦੇ ਵਿੱਚ ਹੁਕਮ ਦਿੰਦੇ ਨੇ ਪੁਲਿਸ ਵਾਲੇ ਤੇ DC ਸਾਕਸ਼ੀ ਸਾਹਨੀ ਨੂੰ ਕਿ ਉਹਦੇ ਪਰਿਵਾਰ ਨੂੰ ਲੈ ਕੇ ਆਓ, ਮੈਂ ਪਤਾ ਲੈਣਾ ਹੈ। ਪਰਿਵਾਰ ਕਹਿੰਦਾ ਹੈ ਕਿ ਸਾਡੇ ਕੋਲ ਟਾਈਮ ਨਹੀਂ, ਕਿਉਂਕਿ ਅਸੀਂ ਆਪਣੇ ਪਿਤਾ ਦੇ ਕੋਲੇ ਬੈਠੇ ਹਾਂ, ਉਹਨਾਂ ਦੀ ਹਾਲਤ ਕਾਫੀ ਗੰਭੀਰ ਹੈ, ਅਸੀਂ ਨਹੀਂ ਆਉਣਾ। ਯਾਨੀ ਉਹਨਾਂ ਨੇ ਗਵਰਨਰ ਪੰਜਾਬ ਨੂੰ ਜਵਾਬ ਦਿੱਤਾ। ਇਹ ਸਾਰੀ ਗੱਲਬਾਤ ਕਰਦੇ ਆ ਵੀ ਕੀ ਗਵਰਨਰ ਕਿਸੇ ਵੀ ਸਟੇਟ ਦਾ ਉਹ ਇਸ ਤਰ੍ਹਾਂ ਸਿੱਧੇ ਤੌਰ ਤੇ ਜਾ ਕੇ ਦਖਲ ਦੇ ਸਕਦਾ ਹੈ, ਕਹਿ ਸਕਦਾ ਕਿ ਮੈਂ ਆਪਦੀ ਨਿਗਰਾਨੀ 'ਚ ਇਹਦੀ ਜਾਂਚ ਕਰਵਾਊਂਗਾ? ਤੇ ਉਹ ਸਿੱਧਾ ਜਦੋਂ ਜਾਂਦਾ ਹੈ ਤੇ ਪਿੱਛੇ ਕਾਰਨ ਕੀ ਨੇ? ਕੀ ਚੁਣੀ ਹੋਈ ਸਰਕਾਰ ਸੁੱਤੀ ਪਈ ਹੈ? ਕਿੱਥੇ ਹੈ ਪੰਜਾਬ ਦੇ ਮੁੱਖ ਮੰਤਰੀ? ਬਹੁਤ ਸਾਰੀਆਂ ਗੱਲਾਂ ਨੇ ਜਿਹੜੇ ਸਵਾਲ ਪੈਦਾ ਕਰਦੀਆਂ ਨੇ। ਇੱਕ ਸਵਾਲ ਤਾਂ ਇਹ ਵੀ ਪੈਦਾ ਹੁੰਦਾ ਹੈ ਕਿ ਕਿਤੇ, ਕਿਉਂਕਿ ਮਾਨ ਸਾਹਿਬ ਦਾ ਕੋਈ ਰਿਐਕਸ਼ਨ ਨਹੀਂ ਆਇਆ। ਪਹਿਲਾਂ ਅਕਸਰ ਕਹਿੰਦੇ ਸੀ ਕਿ ਜੀ ਇਹ ਇੱਕ ਇਲੈਕਟਡ ਹੁੰਦਾ, ਇੱਕ ਸਿਲੈਕਟਡ ਹੁੰਦਾ, ਇਹ ਇਲੈਕਟਡ ਬੰਦਾ ਸਾਡੇ ਕੰਮ 'ਚ ਦਖਲ ਦਿੰਦਾ। ਕੋਈ ਨਹੀਂ ਬੋਲੇ ਮਾਨ ਸਾਹਿਬ। ਕਿਤੇ ਇਹ ਤਾਂ ਨਹੀਂ ਦੋਨੇ ਰਲ ਕੇ ਖੇਡਣ ਲੱਗ ਗਏ? ਬਹੁਤ ਸਾਰੇ ਸਵਾਲ ਨੇ, ਇਹਨਾਂ ਤੇ ਚਰਚਾ ਕਰਨੀ ਹੈ ਇਸ ਪ੍ਰੋਗਰਾਮ 'ਚ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਅਕਸਰ ਕਰਦੇ ਆ ਕਿ ਭਾਈ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਹਾਂ, ਜਿਹੜੀ ਮੈਂ ਗੱਲ ਕਰ ਰਿਹਾ ਸੀ ਤਾਂ ਉਹ ਸੰਦੀਪ ਨਾਂ ਦਾ ਬੰਦਾ, ਸੰਦੀਪ ਥਾਪਰ, ਉਹਨੇ ਇੱਕ ਬਣਾਈ ਹੋਈ ਹੈ ਸ਼ਿਵ ਸੈਨਾ ਟਕਸਾਲੀ। ਬਿਕਰਮਜੀਤ ਸਾਹਨੀ ਜਿਹੜੇ ਰਾਜ ਸਭਾ ਦੇ ਮੈਂਬਰ ਨੇ, ਮੈਂ ਉਹਨਾਂ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦੇ ਮੇਰੇ ਦੋਸਤ ਨੇ ਸ਼ਿਵ ਸੈਨਾ ਵਾਲੇ ਬਹੁਤ। ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਤੁਹਾਡਾ ਬੰਦਾ ਹੈ? ਉਹ ਕਹਿੰਦੇ ਨਹੀਂ, ਸਾਡਾ ਕੋਈ ਬੰਦਾ ਨਹੀਂ, ਸਾਡਾ ਨਹੀਂ ਹੈ। ਅਸਲ ਸ਼ਿਵ ਸੈਨਾ ਦੋ ਹੀ ਨੇ, ਇੱਕ ਏਕਨਾਥ ਸ਼ਿੰਦੇ ਦੀ, ਇੱਕ ਉद्धਵ ਠਾਕਰੇ ਦੀ, ਉਹਨਾਂ 'ਚ ਤਾਂ ਨਹੀਂ ਹੈ। ਇਹਨੇ ਸ਼ਿਵ ਸੈਨਾ ਟਕਸਾਲੀ ਬਣਾਈ ਹੋਈ ਹੈ ਕੋਈ। ਔਰ ਉਹ ਇਸ ਤਰ੍ਹਾਂ ਦੇ ਬਿਆਨਬਾਜ਼ੀ ਸਾਰੇ ਕਰਦੇ ਨੇ।
ਕੱਲ੍ਹ ਉਹਦਾ ਪਤਾ ਲੈਣ ਇੱਕ ਬੰਦਾ ਆਇਆ ਜਿਹੜਾ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਵਿਸ਼ਵ ਹਿੰਦੂ ਦਾ ਬੰਦਾ ਹਾਂ ਜੀ, ਨਾ ਮੈਂ ਇਹ ਜਿਹੜਾ ਐਂਟੀ ਟੈਰਰਿਸਟ ਫਰੰਟ ਹੈ, ਪਤਾ ਨਹੀਂ ਉਹ ਪ੍ਰਧਾਨ ਹੈ ਜਾਂ ਬਿੱਟਾ ਪ੍ਰਧਾਨ ਹੈ ਮਨਜਿੰਦਰ ਸਿੰਘ, ਇਹ ਨਹੀਂ ਪਤਾ। ਉਹਨੇ ਆ ਕੇ ਜਿਹੜੀ ਬਿਆਨਬਾਜ਼ੀ ਕੀਤੀ, ਉਹ ਵੀ ਉਸੇ ਤਰ੍ਹਾਂ ਦੀ ਸੀ। ਉਹ ਕਹਿੰਦਾ ਕਿ ਜਦੋਂ ਇੰਦਰਾ ਗਾਂਧੀ ਦੇ ਕਾਤਲ ਦਾ ਪਿਓ, ਦੀ ਇਹ ਵਰਡਿੰਗ ਹੈ, ਮੁੰਡਾ, ਤੇ ਉਹ ਬਣ ਗਿਆ ਜਦੋਂ ਸਾਂਸਦ ਫਰੀਦਕੋਟ ਤੋਂ, ਜਦੋਂ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਨੂੰ ਜਿਤਾਤਾ ਖਾਲਿਸਤਾਨੀ ਨੂੰ, ਉਸ ਦਿਨ ਤੋਂ ਅੱਤਵਾਦ ਸ਼ੁਰੂ ਹੋ ਗਿਆ। ਉਹ ਪਤਾ ਲੈਣ ਇਹਦਾ ਆਇਆ, 21,000 ਰੁਪਏ ਦੇ ਕੇ ਗਿਆ ਹੈ ਸੰਦੀਪ ਥਾਪਰ ਨੂੰ। ਤੇ ਉਸ ਤੋਂ ਬਾਅਦ ਉਹਨੇ ਕਈ ਗੱਲਾਂ ਕਹਿੰਦੇ ਜੀ ਇਹੀ ਨਿਹੰਗ ਨੇ, ਪਹਿਲਾਂ ਪਟਿਆਲੇ ਹੱਥ ਕੱਟਿਆ ਇੱਕ ਪੁਲਿਸ ਵਾਲੇ ਦਾ, ਫਿਰ ਇਹਨਾਂ ਨੇ ਉੱਥੇ ਮਾਰਿਆ ਬੰਦਾ ਕੁੰਡਲੀ, ਜਿਹੜਾ ਜਦੋਂ ਕਿਸਾਨ ਅੰਦੋਲਨ ਚੱਲਦਾ ਸੀ। ਇਹਨਾਂ ਨੂੰ ਰੋਕਣ ਦੀ ਲੋੜ ਹੈ। ਇਹ ਸਾਰੀ ਕੌਮ ਨੂੰ ਬਦਨਾਮ ਕਰਦੇ ਨੇ, ਇਹ ਤਲਵਾਰ ਤੇ ਪਾਬੰਦੀ ਲਾਓ, ਪਤਾ ਨਹੀਂ ਕੀ ਕੀ ਕਹਿ ਗਿਆ। ਸੋ ਇਹ ਜਿਹੜੀ ਹੈ ਪ੍ਰੋਵੋਕੇਟਿਵ ਸਟੇਟਮੈਂਟਸ ਹੁੰਦੀਆਂ ਨੇ ਨਾ, ਉਹੀ ਤਾਂ ਨਫ਼ਰਤ ਪੈਦਾ ਕਰਦੀਆਂ ਨੇ, ਜਿਵੇਂ ਕੰਗਨਾ ਰਣੌਤ ਨੇ ਕੀਤੀ। ਇੱਕ ਉਹਦੀ ਛੋਟੀ ਜਿਹੀ ਸਟੇਟਮੈਂਟ ਨੇ ਕਿ ਪੰਜਾਬ ਦਾ ਕੀ ਹੋਊ, ਅੱਤਵਾਦ ਫੈਲ ਰਿਹਾ ਔਰ ਤੁਹਾਡੇ ਸਾਹਮਣੇ ਕਦੇ ਕੈਥਲ, ਕਦੇ ਕਿਤੇ, ਕਦੇ ਡਲਹੌਜੀ, ਉਹ ਹੋਣਾ ਸ਼ੁਰੂ ਹੋ ਗਏ ਨਾ। ਇਸ ਤਰ੍ਹਾਂ ਹੀ ਹੁੰਦਾ ਹੈ। ਤੇ ਹੁਣ ਗਵਰਨਰ ਸਾਹਿਬ ਦਾ ਉੱਥੇ ਆਉਣਾ, ਇਹ ਕੀ ਇੰਡੀਕੇਟ ਕਰਦਾ ਹੈ? ਗਵਰਨਰ ਪ੍ਰਤਾਪ ਸਿੰਘ ਬਾਜਵਾ ਦੀ ਗੱਲ 'ਚ ਦਮ ਹੈ। ਜਦੋਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਸੀ, ਕਹਿੰਦੇ ਇੱਕ ਬੰਦੇ ਤੇ ਅਟੈਕ ਹੋਇਆ ਹੈ, ਉਹ ਬੰਦਾ ਜ਼ਖਮੀ ਹੋ ਗਿਆ। ਇੱਧਰ ਕਹਿੰਦੇ ਮੂਸੇ ਵਾਲਾ ਇੰਨਾ ਪਾਪੂਲਰ ਬੰਦਾ, ਉਹਦੇ ਤੇ ਤਾਂ ਗਵਰਨਰ ਸਾਹਿਬ ਬੋਲੇ ਨਹੀਂ, ਇੱਥੇ ਕਿਵੇਂ ਆ ਗਏ? ਕੋਈ ਦੋ ਰਾਵਾਂ ਨਹੀਂ ਕਿ ਪੰਜਾਬ ਦੀ ਲਾਅ ਐਂਡ ਆਰਡਰ the situation ਜਿਹੜੀ ਕੋਈ ਠੀਕ ਨਹੀਂ ਹੈ। ਹਰ ਰੋਜ਼ ਕੁਝ ਹੁੰਦਾ ਹੈ। ਪਿਛਲੇ ਦਿਨ ਦੇਖੋ, ਹਰਗੋਬਿੰਦਪੁਰ 'ਚ ਚਾਰ ਕਤਲ ਹੋਏ, ਮੌੜ ਮੰਡੀ 'ਚ ਸ਼ਰੇਆਮ ਵੀਡੀਓ ਵਾਇਰਲ ਹੈ, ਬੰਦੇ ਨੂੰ ਕੁੱਟਿਆ ਗਿਆ ਟਰੱਕ ਯੂਨੀਅਨ ਦੇ ਸਾਹਮਣੇ, ਸ਼ਾਇਦ ਉਹਦੀ ਮੌਤ ਹੋ ਗਈ। ਬਹੁਤ ਕਈ ਕਈ ਮੌਤਾਂ ਜਿਹੜੀਆਂ ਹੋਈਆਂ, ਹਰ ਰੋਜ਼ ਬਹੁਤ ਸਾਰੀਆਂ ਵਾਰਦਾਤਾਂ ਹੁੰਦੀਆਂ ਨੇ, ਲਾਅ ਐਂਡ ਆਰਡਰ ਤੇ ਸਵਾਲ ਉੱਠਦੇ ਨੇ। ਲੇਕਿਨ ਕੀ ਗਵਰਨਰ ਕਿਸੇ ਸਟੇਟ ਦਾ ਉਹ ਸਿੱਧੇ ਤੌਰ ਤੇ ਜਾਂਦਾ ਹੈ? ਜੇ ਗਵਰਨਰ ਸਾਹਿਬ ਨੇ ਜਾਣਾ, ਮੰਨ ਲਓ ਇਹ ਤੇ ਕੋਈ ਐਕਸ਼ਨ ਲੈਣਾ ਸੀ, ਸਰਕਟ ਹਾਊਸ ਜਾਣ ਦੀ ਕੀ ਲੋੜ ਸੀ? ਉਹ ਜਾ ਕੇ ਤੇ ਚੰਡੀਗੜ੍ਹ ਬੁਲਾ ਲੈਂਦਾ ਡੀਜੀਪੀ ਨੂੰ ਵੀ ਦੱਸ ਵੀ ਕੀ ਕੀਤਾ ਜਾਂ ਕੀ ਕਰਨਾ। ਉੱਥੇ ਤੁਸੀਂ ਡੀਜੀਪੀ ਨੂੰ ਕੱਟ ਕੇ ਕੁਲਦੀਪ ਸਿੰਘ ਚਾਹਲ ਜਿਹੜਾ ਪੁਲਿਸ ਕਮਿਸ਼ਨਰ ਹੈ ਤੇ ਪਲੱਸ ਡੀਸੀ ਜਿਹੜੀ ਹੈ ਉੱਥੇ ਦੀ ਸਾਕਸ਼ੀ ਸਾਹਨੀ, ਉਹਨੂੰ ਬੁਲਾ ਕੇ ਤੁਸੀਂ ਹਦਾਇਤਾਂ ਜਾਰੀ ਕਰਦੇ ਹੋ ਤੇ ਮੀਡੀਆ ਨੂੰ ਕਹਿੰਦੇ ਮੈਂ ਨਿਗਰਾਨੀ ਕਰੂੰਗਾ। ਇਹ ਕਿਸ ਕਿਸ ਸੰਕੇਤ ਕੀ ਦੇਣਾ ਚਾਹੁੰਦੇ ਹੋ ਤੁਸੀਂ? ਤੇ ਕਿਤੇ ਇਹ ਜਿਹੜਾ ਸੰਕੇਤ ਜਿਹੜੇ ਵਿਰੋਧੀ ਧਿਰਾਂ ਫਿਰ ਹੁਣ ਕਹਿਣ ਲੱਗੀਆਂ ਨੇ ਕਿ ਗਵਰਨਰ ਸਾਹਿਬ ਨੂੰ ਹੁਕਮ ਹੋਇਆ ਕਿ ਤੁਸੀਂ ਜਾਓ ਤੇ ਜਿਹੜੀ ਸਾਰੀ ਕਮਿਊਨਿਟੀ ਹੈ ਉਹਨੂੰ ਲੱਗੇ ਕਿ ਅਸੀਂ ਆ ਤੁਹਾਡੇ ਰਖਵਾਲੇ।
ਜੇ ਇਹ ਅਟੈਕ ਬੰਦੇ ਤੇ ਅਟੈਕ ਨਹੀਂ, ਉਹ ਇਹ ਸ਼ੋਅ ਕਰਦੇ ਨੇ ਕਿ ਹਿੰਦੂਆਂ ਦੇ ਵਿੱਚ, ਜਿਵੇਂ ਕੱਲ੍ਹ ਉਹ ਵੀਰੇਸ਼ ਸਾਂਡਵੀਆ ਕਹਿ ਗਿਆ ਕਿ ਹਿੰਦੂ ਇਨਸਿਕਿਉਰ ਫੀਲ ਕਰਦੇ ਨੇ, ਉਹ ਤਾਂ ਚਲੋ ਹੈ ਹੀ, ਉਹਨਾਂ ਦਾ ਕੰਮ ਹੀ ਹੈ। ਤੇ ਇਹ ਗਵਰਨਰ ਸਾਹਿਬ ਵੀ ਇਹੀ ਸੰਕੇਤ ਦੇਣਾ ਚਾਹੁੰਦੇ ਨੇ। ਇਹ ਇੱਕ ਮਾੜੀ ਗੱਲ ਹੈ। ਮਤਲਬ ਇਸ ਤਰ੍ਹਾਂ ਦੀ ਨਹੀਂ, ਜੇ ਸਭ ਨੂੰ ਬਰਾਬਰ ਜਾਂ ਇਹ ਬਰਾਬਰ ਹੁੰਦਾ ਜਾਂ ਇਸ ਤਰ੍ਹਾਂ ਦੀ ਗੱਲ ਹੁੰਦੀ ਕਿ ਜੀ ਤੁਸੀਂ ਜਿਹੜਾ ਬੰਦਾ ਜਿਵੇਂ ਇਹਨੇ ਕੀਤਾ ਹੈ, ਸੰਦੀਪ ਥਾਪਰ ਨੇ ਜਿਹੜੇ ਬਿਆਨ ਦਿੱਤੇ ਸੀ, ਜਿਹਦੇ ਕਰਕੇ ਨਿਹੰਗਾਂ ਨੇ ਆਪਦੀ ਵੀਡੀਓ 'ਚ ਕਿਹਾ ਵੀ ਇਹ ਸਾਡੇ ਵਿਰੁੱਧ ਬੋਲਦਾ ਸੀ ਧਰਮ ਦੇ, ਸਾਡੇ ਸ਼ਹੀਦਾਂ ਦੇ, ਤੇ ਉਸ ਤਰ੍ਹਾਂ ਨੂੰ ਕਹਿੰਦਾ ਵੀ ਇਹਨਾਂ ਨੂੰ ਬੋਲਣਾ ਨਹੀਂ ਚਾਹੀਦਾ, ਤਾਂ ਵੀ ਗੱਲ ਮੰਨੀ ਜਾਂਦੀ ਵੀ ਇਹ ਬਰਾਬਰ ਹੈ, ਇਹ ਨਿਰਪੱਖ ਨਹੀਂ। ਜਦੋਂ ਤੁਸੀਂ ਵਨ ਸਾਈਡਡ ਹੋ ਜਾਂਦੇ ਹੋ ਤੇ ਫਿਰ ਕਿਤੇ ਨਾ ਕਿਤੇ ਸਵਾਲ ਤਾਂ ਖੜ੍ਹੇ ਹੋਣੇ ਨੇ। ਜਿਵੇਂ ਗਵਰਨਰ ਸਾਹਿਬ ਤੇ ਕਈ ਸਵਾਲ ਖੜ੍ਹੇ ਹੋ ਗਏ। ਇੱਕ ਤਾਂ ਇਹੀ ਹੋ ਗਿਆ ਵੀ ਉਹਨਾਂ ਨੂੰ ਜਾਣ ਦੀ ਕੀ ਲੋੜ ਸੀ। ਜੇ ਉਹ ਗਏ ਨੇ, ਫਿਰ ਉਹਨਾਂ ਨੇ ਇਹ ਗੱਲ ਕਹਿਣੀ ਸੀ ਵੀ ਇਹ ਠੀਕ ਹੈ ਬੰਦੇ ਦੇ, ਇਹਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਚਾਹੀਦੀ ਸੀ, ਇਹ ਅਟੈਕ ਕਰਨ ਲਈ ਇਹਨੂੰ ਪ੍ਰਵੋਕ ਨਹੀਂ ਕਰਨਾ ਚਾਹੀਦਾ ਸੀ, ਇਹਨੂੰ ਆਪਣੀ ਜ਼ੁਬਾਨ ਤੇ ਕੰਟਰੋਲ ਕਰਨਾ ਚਾਹੀਦਾ ਸੀ। ਇਹ ਗੱਲ ਵੀ ਤਾਂ ਕਹੀ ਜਾ ਸਕਦੀ ਸੀ, ਇਹ ਗੱਲ ਨਹੀਂ ਕੀਤੀ ਉਹਨਾਂ ਨੇ। ਤਾਂ ਸਿੰਪਲ ਸਿੱਧੀ ਗੱਲ ਕਹਿੰਦੇ ਵੀ ਮੈਂ ਦੇਖੂੰਗਾ ਵੀ ਇਹਦੇ ਜਿਹੜੇ ਜਿਨ੍ਹਾਂ ਨੇ ਤੇ ਹਮਲਾ ਕੀਤਾ ਹੈ, ਉਹਨਾਂ ਤੇ ਕਾਰਵਾਈ ਕਿਵੇਂ ਕਰਦੇ ਹੋ, ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸੋ ਗਵਰਨਰ ਸਾਹਿਬ ਦਾ ਉੱਥੇ ਇਹ ਕਹਿਣਾ, ਉਦੋਂ ਬਾਅਦ ਇਕੱਲਾ ਹੀ ਨਹੀਂ ਹੈ, ਫਿਰ ਜਿਹੜਾ ਸੁਨੀਲ ਜਾਖੜ ਮਿਲ ਕੇ, ਰਵਨੀਤ ਬਿੱਟੂ ਦਾ ਮਿਲਣਾ ਰਾਜ ਭਵਨ ਜਾ ਕੇ, ਇਹਦਾ ਮਤਲਬ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਬਿਲਕੁਲ ਹੀ ਸਪਸ਼ਟ ਤੌਰ ਤੇ ਇੱਥੇ ਇਹ ਦੱਸਣਾ ਚਾਹੁੰਦੀ ਹੈ ਹਿੰਦੂ ਸਮਾਜ ਨੂੰ ਕਿ ਅਸੀਂ ਹੀ ਹਾਂ ਤੁਹਾਡੀ ਰਖਵਾਲੀ ਕਰ ਸਕਦੇ ਇਸ ਸਟੇਟ ਦੇ ਵਿੱਚ। ਇਸ ਤਰ੍ਹਾਂ ਦੀ ਗੱਲ ਖਾਸ ਤੌਰ ਤੇ ਉਦੋਂ ਜਦੋਂ ਇੱਕ ਦਿਨ ਪਹਿਲਾਂ ਇੱਕ ਜਿਹੜੀ ਹੈ ਪੋਸਟ ਪਾ ਕੇ ਆਪਣੇ ਹੈਂਡਲ ਤੇ ਇਹਨੇ ਗੱਲ ਕੀਤੀ ਅੰਮ੍ਰਿਤਪਾਲ ਸਿੰਘ ਨੇ ਕਿ ਖਾਲਸਾ ਰਾਜ ਨੂੰ ਮੰਗਣਾ ਜਾਂ ਉਹਦੇ ਬਾਰੇ ਸੋਚਣਾ ਕੋਈ ਗੁਨਾਹ ਨਹੀਂ, ਜਾਂ ਸਰਬਜੀਤ ਸਿੰਘ ਦੀ ਜਿੱਤ ਨੂੰ ਲੈ ਕੇ ਹਾਲਾਤ ਇਸ ਤਰ੍ਹਾਂ ਦੇ ਬਣੇ ਨੇ ਕਿ ਇਹ ਦੱਸਿਆ ਜਾ ਰਿਹਾ ਹੈ ਕਿ ਹੁਣ ਜਿਹੜੇ ਖਾਲਸਾ, ਉਹ ਖਾਲਸਾ ਜਿਹੜਾ ਸਿੱਖ ਖਾਲਿਸਤਾਨ ਦੀ ਗੱਲ ਕਰਦਾ ਹੈ, ਉਹ ਸੋਚ ਭਾਰੂ ਹੋ ਰਹੀ ਹੈ। ਦੋ ਬੰਦੇ ਜਿੱਤ ਗਏ, ਉਸ ਮੌਕੇ ਦੂਜੇ ਵੱਡੇ ਭਾਈਚਾਰੇ ਨੂੰ ਇਹ ਅਹਿਸਾਸ ਕਰਾਉਣਾ ਕਿ ਅਸੀਂ ਤੁਹਾਨੂੰ ਬਚਾ ਸਕਦੇ ਹਾਂ, ਅਸੀਂ ਤੁਹਾਡੇ ਲੀਡਰ ਹਾਂ, ਇਹਦਾ ਮਤਲਬ ਵੰਡੀਆਂ ਪੈ ਗਈਆਂ। ਹਾਲਾਂਕਿ ਪੰਜਾਬ 'ਚ ਵੰਡੀ ਪੈਣੀ ਬਹੁਤ ਔਖੀ ਹੈ। ਪ੍ਰੋਫੈਸਰ ਪੂਰਨ ਸਿੰਘ ਨੇ ਜਿਹੜੀ ਗੱਲ ਕਹੀ ਸੀ ਨਾ, ਬਿਲਕੁਲ ਸਹੀ ਹੈ। ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਹਦਾ ਗੁਰੂ ਦੇ ਨਾਮ ਤੇ, ਇਹ ਗੁਰੂ ਦੇ ਨਾਮ ਤੇ ਜਿਉਣ ਵਾਲੀ ਕੌਮ ਹੈ। ਇੱਥੇ ਹਿੰਦੂ ਸਿੱਖ 'ਚ ਕੋਈ ਫਰਕ ਨਹੀਂ ਹੈ। ਇੱਥੇ ਦਾ ਜਿਹੜਾ ਕਲਚਰ ਹੈ, ਅਸਲ ਦੇ ਵਿੱਚ ਸਿੱਖ ਕਲਚਰ ਹੀ ਹੈ ਇੱਥੇ। ਤੇ ਜਿੱਥੇ ਇੱਕ ਦੂਜੇ ਦੇ ਨਾਲ ਬਹੁਤ ਜਿਹੜੇ ਗੂੜ੍ਹੇ ਸੰਬੰਧ ਨੇ, ਖੂਨ ਦੇ ਸੰਬੰਧ ਨੇ, ਇਹ ਆਪ ਹੀ ਮੰਨਦੇ ਨੇ। ਇਹਨਾਂ ਦੇ RSS ਦੇ ਵਿੱਚ ਤਾਂ ਪੜ੍ਹਾਇਆ ਦੱਸਿਆ ਜਾਂਦਾ ਇਹਨਾਂ ਨੂੰ ਕਿ ਜਿਹੜਾ ਇੱਕ ਘਰ ਦਾ ਬੰਦਾ ਹੁੰਦਾ ਸੀ ਨਾ, ਵੱਡਾ ਮੁੰਡਾ, ਉਹਨੂੰ ਸਿੱਖ ਜਿਹੜਾ ਹੈ ਸਾਜਿਆ ਜਾਂਦਾ ਸੀ। ਪਰ ਦੂਜੇ ਪਾਸੇ ਇਹ ਵੀ ਹੈ, ਗੁਰੂ ਨੇ ਨਾ ਹਿੰਦੂ ਨਾ ਮੁਸਲਮਾਨ ਵਾਲੀ ਗੱਲ ਕਹਿ ਕੇ ਇੱਕ ਵੱਖਰੀ ਕੌਮ ਦਾ ਕਨਸੈਪਟ ਦਿੱਤਾ ਸੀ ਇੱਥੇ। ਤੋ ਇਹ ਦੋਨਾਂ ਨੂੰ ਇਹ ਉਹਨਾਂ ਦੇ ਮਨਾਂ 'ਚ ਇਹ ਨਾ ਹੋਵੇ ਵੀ ਸਾਨੂੰ ਮੰਨਦੇ ਹੀ ਨਹੀਂ, ਇਸੇ ਕਰਕੇ ਫਰਕ ਪੈਂਦਾ ਨਾ। ਜੋ ਕੁਝ ਵੀ ਹੋਵੇ, ਉਹ ਮਸਲਾ ਬਿਲਕੁਲ ਵੱਖਰਾ ਹੈ। ਮਸਲਾ ਤਾਂ ਇਹ ਹੈ ਵੀ ਗਵਰਨਰ ਸਾਹਿਬ ਨੂੰ ਇਸ ਤਰੀਕੇ ਨਾਲ ਉੱਥੇ ਨਹੀਂ ਜਾਣਾ ਚਾਹੀਦਾ ਸੀ। ਜੇ ਵੈਸੇ ਤਾਂ ਉੱਥੇ ਜਾ ਕੇ ਇੱਕ ਕਿਸਮ ਦੀ ਬੇਇੱਜ਼ਤੀ ਹੋਈ ਹੈ, ਪਰਿਵਾਰ ਨੇ ਜਵਾਬ ਹੀ ਦਿੱਤਾ ਸੰਦੀਪ ਦੇ, ਮਿਲਣ ਨਹੀਂ ਆਏ ਹੋ। ਇਹ ਸਰਕਟ ਹਾਊਸ ਜਾ ਕੇ ਬੈਠੇ, ਉਹ ਕਹਿੰਦੇ ਵੀ ਅਸੀਂ ਨਹੀਂ, ਸਾਡੇ ਕੋਲ, ਸਾਡਾ ਤਾਂ, ਪਤਨੀ ਕਹਿੰਦੀ ਵੀ ਮੇਰਾ ਪਤੀ ਤਾਂ ਜਿਹੜਾ ਹੈ ਮਰਨ ਵਾਲਾ ਪਿਆ ਤੇ ਮੈਂ ਉੱਥੇ ਗਵਰਨਰ ਕੋਲ ਜਾਵਾਂ, ਵੀ ਜੇ ਪਤਾ ਲੈਣਾ ਇੱਥੇ ਆ ਜੇ। ਇਹ ਵੀ ਗਵਰਨਰ ਸਾਹਿਬ ਦਾ ਕੋਈ ਵਧੀਆ, ਜਾਣੀ ਕੋਈ ਐਕਸ਼ਨ ਉਹਨਾਂ ਦਾ ਕਿਸੇ ਨੇ ਵੀ ਸਹੀ ਨਹੀਂ ਸਮਝਿਆ। ਖੈਰ, ਇਹ ਜਿਹੜੀ ਇੱਕ ਗੱਲ ਜ਼ਰੂਰ ਹੈ, ਇਸ ਮਾਮਲੇ 'ਚ ਬਹੁਤ ਬਚ ਕੇ, ਬੜਾ ਸੰਵੇਦਨਸ਼ੀਲ ਮਸਲਾ ਹੈ ਤੇ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਇਸ ਕਿਸਮ ਦੀ ਲੜਾਈ ਲੜ ਰਹੇ ਨੇ, ਉਹਨਾਂ ਨੂੰ ਸੋਚ ਕੇ ਗੱਲ ਕਰਨੀ ਚਾਹੀਦੀ ਹੈ, ਉਹਨਾਂ ਨੂੰ ਏਕਤਾ ਦੀ ਗੱਲ ਕਰਨੀ ਚਾਹੀਦੀ ਹੈ, ਸਰਬੱਤ ਦੇ ਭਲੇ ਦੀ ਗੱਲ ਕਰਨੀ ਚਾਹੀਦੀ ਹੈ। ਇੱਕ ਦੂਜੇ ਦੇ ਧਰਮਾਂ ਤੇ ਅਟੈਕ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਬਹੁਤ ਸੰਵੇਦਨਸ਼ੀਲ ਮਸਲਾ ਹੁੰਦਾ ਹੈ। ਇਸ ਵੀਡੀਓ 'ਚ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।